ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਜ਼ਿਆਦਾ ਸਮਾਂ ਨਹੀਂ ਲੈਣਾ ਵਾਹਿਗੁਰੂ ਜੀ, ਕਿਉਂਕਿ ਥੋੜੇ ਸਮੇਂ 'ਚ ਹੀ ਨਿਬੇੜ ਦੇਣਾ ਵਾ। ਇਹੋ ਜੇ ਕਈ ਜਿਹੜੇ ਆ ਮੁੱਦੇ ਆ, ਭਾਵਨਾਵਾਂ ਵਾ ਦਿਲ ਦੇ ਵਿੱਚ ਬੈਠੀਆਂ ਵਾ, ਕਿਉਂਕਿ ਉਹ ਵੀ ਸ਼ੇਅਰ ਕਰਨੀਆਂ ਤੁਹਾਡੇ ਨਾਲ ਬਾਅਦ ਚ। ਹੁਣ ਵੇਖੋ ਜੀ, ਇੱਧਰ ਇੱਕ ਆ ਵਿਖਾਲਦੇ ਤੁਹਾਨੂੰ ਬੰਦਾ ਜੀ, ਟੋਪੀ ਪਾਈ ਇਹਨੇ ਸਿਰ ਤੇ ਜੀ, ਟੋਪੀ ਪਾਈ ਹੈ ਸਿਰ ਤੇ, ਸਾਡੇ ਕੋਲ ਨਮਸਕਾਰ ਕਰਨ ਆਇਆ ਤੇ ਅਸੀਂ ਇਸ ਬੰਦੇ ਨੂੰ ਕਿਹਾ ਵੀ ਤੂੰ ਇਹ ਆਪਣਾ ਮਾਰਾ ਟੋਪੀ ਜਿਹੜੀ ਕਿੱਥੋਂ ਲਈ? ਤੇ ਇਹਨੇ ਕਿਹਾ ਵੀ ਇਹ ਹਰਮੰਦਰ ਸਾਹਿਬ ਤੋਂ ਲਈ। ਵੇਖੋ ਵਾਹਿਗੁਰੂ ਜੀ, ਇਹ ਟੋਪੀ ਲੱਗ ਰਹੀ ਹੈ, ਪਰਨਾ ਜਿਹੜਾ ਗਲ 'ਚ ਪਾਇਆ, ਤੇ ਇਹਨੂੰ ਵਿਚਾਰੇ ਦਾ ਕੋਈ ਕਸੂਰ ਨਹੀਂ ਹੈਗਾ। ਇਹਨੂੰ ਦੱਸ, ਇਹਨੂੰ ਭਈਆ ਨਾ ਸਮਝ ਲਿਓ, ਸੌਰੀ, ਇਹ ਵੀ ਗੱਲ ਹੈਗੀ ਜੋ ਇਹ ਪੰਜਾਬੀ ਵੀਰ ਆ ਆਪਣਾ, ਕਿਉਂਕਿ ਆਪਣਾ ਭਰਾ ਵਾ, ਬਦਲਿਆ ਫਿਰਦਾ, ਚਲੋ ਵੱਖਰੀ ਗੱਲ ਜੀ। ਹੁਣ ਪਹਿਲਾਂ ਟੋਪੀਆਂ ਜਿਹੜੀਆਂ ਹਰਮੰਦਰ ਸਾਹਿਬ ਹੋਰਨਾਂ ਵੀ ਤਖਤਾਂ ਦੇ ਅਗਾੜੀ ਜਿਹੜੀਆਂ ਵਿਕਦੀਆਂ ਸੀ, ਉਹਨਾਂ ਦੇ ਉੱਤੇ ਆਹ ਚੀਜ਼ ਨਹੀਂ ਸੀ ਲਿਖੀ ਹੁੰਦੀ। ਤੇ ਹੁਣ ਕੀ ਹੋਇਆ ਵਾ ਵੀ ਇਹ ਚੀਜ਼ ਜਿਹੜੀ ਹੈ ਨਾ, ਇਹ ਉੱਤੇ ਲਿਖੀ ਆ ਰਹੀ ਹੈ। ਕਿਸੇ ਤੇ ਸ੍ਰੀ ਅਕਾਲ ਤਖਤ ਸਾਹਿਬ ਲਿਖਿਆ ਵਾ, ਕਿਸੇ ਤੇ ਸ੍ਰੀ ਹਜੂਰ ਸਾਹਿਬ ਲਿਖਿਆ ਵਾ, ਕਿਸੇ ਤੇ ਅਖੰਡੇ ਲਿਖੇ ਆ, ਹੋਰ ਵੀ ਕਈ ਕੁਛ ਲਿਖਿਆ। ਅੱਗੇ ਰੀਬੋਕ ਦੀਆਂ ਆਉਂਦੀਆਂ ਟੋਪੀਆਂ ਜਿਹੜੀਆਂ ਹੋਰ ਕਈ ਕੰਪਨੀਆਂ ਦੀਆਂ ਟੋਪੀਆਂ ਦੇ ਅਗਾੜੀ ਲਿਖਿਆ ਹੁੰਦਾ ਨਾ ਜੀ, ਇਹ ਉਸੇ ਤਰ੍ਹਾਂ ਇਹ ਵੀ ਇੱਕ ਟੋਪੀ ਆ। ਮੰਨ ਲਓ ਇਹੋ ਟੋਪੀ ਦਾ ਰੰਗ ਇਹ ਨਾ ਹੋਵੇ ਤੇ ਤੁਹਾਨੂੰ ਇਹ ਬੰਦਾ ਕੀ ਲੱਗੇ? ਇਹ ਮੁਸਲਮਾਨ ਲੱਗੇ ਬੰਦਾ। ਮੁਸਲਮਾਨ ਵੀਰ ਮਾੜੇ ਨਹੀਂ ਹੈਗੇ, ਮੈਂ ਆਪਣੇ ਬੰਦੇ ਦੀ ਗੱਲ ਕਰ ਰਿਹਾ, ਉਹ ਮਾੜੇ ਨਹੀਂ ਹੈਗੇ। ਹੁਣ ਕੀ ਕੀਤਾ ਵੀ ਇਹਨੂੰ ਸਮਝਾਇਆ ਵੀ ਵੀਰੇ ਟੋਪੀ ਨਹੀਂ ਪਾਉਣੀ ਤੂੰ, ਇਹ ਟੋਪੀ ਆ, ਇਹ ਹਰਮੰਦਰ ਸਾਹਿਬ ਦੇ ਅਗਾੜੀ ਵੀ ਵਿਕ ਰਹੀਆਂ। ਵੀਰੋ, ਸਾਰਿਆਂ ਦਾ ਫਰਜ਼ ਬਣਦਾ ਵਾ ਵੀ ਇਹ ਟੋਪੀਆਂ ਜਿਹੜੀਆਂ ਵਿਕਦੀਆਂ ਨਾ, ਇਹਨਾਂ ਨੂੰ ਬੰਦ ਕਰੀਏ। ਠੀਕ ਹੈ, ਇਹ ਆਪਣੇ ਸਾਰਿਆਂ ਨੂੰ ਲੋੜ ਹੈ ਇਹਨਾਂ ਨੂੰ ਬੰਦ ਕਰਨ ਦੀ। ਤੇ ਇਹ ਹੁਣ ਇਹ ਟੋਪੀ ਆ, ਨੋਟ ਕਰਿਓ, ਇਹ ਟੋਪੀ ਆ। ਤੇ ਮਹਾਰਾਜ ਕਹਿੰਦੇ, ਹੋਏ ਸਿੱਖ ਸਿਰ ਟੋਪੀ ਧਰੈ, ਸਾਤ ਜਨਮ ਕੁਸ਼ਟੀ ਹੋਏ ਮਰੈ। ਵੇਖੋ, ਟੋਪੀ ਤੋਂ ਤੇ ਸਾਨੂੰ ਮਨ੍ਹਾ ਕੀਤਾ। ਕਈ ਪੰਜਾਬੀ ਇਹੋ ਜਿਹੇ ਹੈਗੇ ਜਿਹੜੇ ਦੂਜੀਆਂ ਟੋਪੀਆਂ ਪਾਉਂਦੇ ਨੇ, ਜਿਹੜੀਆਂ ਮੈਂ ਤੁਹਾਨੂੰ ਕੰਪਨੀਆਂ ਦੀਆਂ ਗਿਣਾਈਆਂ ਵਾ। ਤੇ ਕੀ ਹੋਇਆ ਵੀ ਏਜੰਸੀਆਂ ਨੇ ਸੋਚਿਆ ਵੀ ਟੋਪੀ ਸਿੱਖ ਨਹੀਂ ਪਾਉਂਦੇ ਤੇ ਹੋਵੇ ਨਾ ਉਹਨਾਂ ਵਾਸਤੇ ਕੋਈ ਕੱਢੀਏ। ਇਹ ਇੱਕ ਏਜੰਸੀਆਂ ਨੇ ਚਾਲ ਕੱਢੀ ਵੀ ਸਿੱਖਾਂ ਦੀ ਟੋਪੀ ਵੱਖਰੀ ਬਣਾਓ, ਜਿੱਦਾਂ ਹੁਣ ਤੁਸੀਂ ਵੇਖ ਰਹੇ ਜੋ ਇਹ ਟੋਪੀ। ਤੇ ਪਹਿਲਾਂ ਪਹਿਲਾਂ ਤੇ ਉਦਾਂ ਆਈਆਂ, ਤੇ ਹੁਣ ਕੀ ਆ, ਹੁਣ ਖੰਡੇ ਵਾਹ ਕੇ ਸਾਰਾ ਕੁਝ ਆ ਰਿਹਾ ਵਾ। ਇਹ ਸਾਰਿਆਂ ਦਾ ਫਰਜ਼ ਬਣਦਾ ਵੀ ਇਸ ਚੀਜ਼ ਨੂੰ ਰੋਕਣ ਦੀ ਲੋੜ ਆ। ਹੁਣ ਇਸੇ ਬੰਦੇ ਦੀ ਟੋਪੀ ਲਾਹ ਕੇ, ਆਹ ਟੋਪੀ ਇਹਦੀ ਲਾਹ ਦੇਣ ਲੱਗੇ ਆ। ਹੁਣ ਇਹ ਇਦਾਂ ਹੀ ਲਾਉਣੀ ਪੈਣੀ, ਕੱਲਾ ਕੱਲਾ ਪੇਜ ਨਹੀਂ ਇਹਦਾ ਖੁੱਲਣਾ। ਤੇ ਕੀ ਕੀਤਾ, ਇਸ ਬੰਦੇ ਨੂੰ ਪਰਨਾ ਬੰਨ੍ਹਤਾ। ਪੰਜਾਬੀ ਵੀਰ ਆ ਆਪਣਾ, ਉਦਾਂ ਇਹ ਨਹੀਂ ਲੱਗਦਾ ਵੀ ਅਮਲੀ ਆ, ਕਿੱਥੋਂ ਕੀ ਹਿਸਾਬ ਕਿਤਾਬ ਆ, ਭਈਆ ਵਾ ਕੋ ਹੂੰ। ਤੇ ਪਰਨਾ ਬੰਨ੍ਹਤਾ ਇਹਦੇ ਤੇ, ਆ ਵੀ ਮਰਜ਼ਾਦਾ ਚ ਨਹੀਂ ਹੈਗਾ ਪਰਨਾ, ਚਲੋ ਫੇਰ ਵੀ ਬੰਨ੍ਹ ਦਿੰਨੇ ਆ। ਆ ਵੇਖੋ, ਹੁਣ ਵੇਖਣਾ ਤੁਸੀਂ ਵੀ ਹੁਣ ਚ ਤੇ ਪਹਿਲਾਂ ਚ ਇਹਦਾ ਕੋਈ ਫਰਕ ਹੈਗਾ।
ਇਹਦਾ ਕੰਨ ਦੁਖਦਾ ਵਾ। ਸਿੱਖਾਂ ਦੇ ਤੇ ਜਿਹੜੇ ਸੀ ਨਾ, ਉਹਦੇ ਅੰਗ ਵੱਢੇ ਜਾਂਦੇ ਸੀ ਤੇ ਉਹ ਵੀ ਨਹੀਂ ਦੁਖਦੇ, ਫੇਰ ਵੀ ਜੰਗ ਕਰੀ ਜਾਂਦੇ। ਇਹਦਾ ਵਿਚਾਰੇ ਦਾ ਕੰਨ ਦੁਖਦਾ ਵਾ, ਕੰਨ ਦਾ ਕਰਕੇ ਬੜਾ ਪਰੇਸ਼ਾਨ ਆ। ਐਰਕਾ ਤੇ ਨਹੀਂ ਹੁਣ ਇਹਨੇ ਤੰਗ ਕੀਤਾ, ਆਂਦਾ ਮੇਰਾ ਕੰਨ ਦੁਖਦਾ, ਮੈਂ ਤਾਂ ਨਹੀਂ ਪਰਨਾ ਬੰਨ੍ਹਦਾ। ਇਹ ਆ ਵੇਖੋ ਜੀ, ਹੁਣ ਵੇਖੋ ਵੀ ਇਹਦਾ ਕੁਛ ਅੱਗੇ ਨਾਲੋਂ ਫਰਕ ਲੱਗਾ। ਨੇੜੇ ਕਰਕੇ ਵਿਖਾ ਲਓ। ਵੇਖੋ, ਉਹ ਬੰਦਾ ਜਿਹਨੇ ਟੋਪੀ ਪਾਈ ਸੀ ਤੇ ਉਹ ਬੰਦੇ ਦਾ ਡਬਲ ਰੋਹਬ ਹੋ ਗਿਆ। ਹੈ ਕੋਈ ਅਮਲੀ ਆਏ, ਕਿਉਂਕਿ ਅੱਖਾਂ ਤੋਂ ਪਤਾ ਲੱਗ ਰਿਹਾ ਨਾ। ਚਲੋ, ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਜੇ ਵਿਚਾਰ ਚੰਗੇ ਲੱਗਣ ਤੇ ਤੁਸੀਂ ਇਹ ਸ਼ੇਅਰ ਕਰਨੇ ਆ। ਗੁਰਦੁਆਰਾ ਸ੍ਰੀ ਅਮਾਨਤਸਰ ਸਾਹਿਬ ਮਹਾਰਾਜ ਦੀ ਕਿਰਪਾ ਨਾਲ ਜਿੱਥੇ ਮੋਰਚੇ ਲੱਗੇ ਸੀ, ਉੱਥੇ ਬੰਦਾ ਨਮਸਕਾਰ ਕਰਨ ਆਇਆ। ਚਲੋ, ਜਿੰਨੇ ਜੋਗੇ ਹੈਗੇ ਅਸੀਂ ਤੇ ਸਮਝਾਉਂਦੇ ਰਹਿੰਦੇ ਆ ਵੀ ਬਚੋ ਭਾਈ, ਆਪਣੇ ਪਰਨੇ ਪੁਰਨੇ ਬੰਨੋ। ਸਿੱਖ ਤੇ ਪੰਜਾਬ ਜਿਹੜਾ ਵਾ ਇੰਨਾ ਹੋਣਾ ਚਾਹੀਦਾ ਵਾ ਵੀ ਸਿੱਖ ਇੱਥੇ ਕਿ ਜਿੱਦਾਂ ਭਾਂਡੇ ਦੇ ਵਿੱਚੋਂ ਦੁੱਧ ਉਬਲ ਉਬਲ ਕੇ ਬਾਹਰ ਨੂੰ ਡਿੱਗਦਾ ਨਾ, ਏਦਾਂ ਪੰਜਾਬ ਦੇ ਵਿੱਚ ਸਿੱਖ ਜਿਹੜੇ ਦੂਜਿਆਂ ਸੂਬਿਆਂ ਦੇ ਵੀ ਦਸ ਦਸ ਪਿੰਡ ਜਿਹੜੇ ਉਹ ਲਾਗੇ ਸਿੱਖ ਬਣੇ ਹੋਣ। ਇੰਨੀ ਕੁ ਸਿੱਖਾਂ ਦੀ ਰਹਿਣੀ ਸਹਿਣੀ ਜਿਹੜੀ ਵਧੀਆ ਹੋਵੇ। ਵੀ ਅਸੀਂ ਤੇ ਖੁਦ ਪਤਾ ਨਹੀਂ ਕੀ ਬਣੀ ਜਾਣ ਡਏ ਆ। ਤੇ ਅਸੀਂ ਜੇ ਸਾਡਾ ਦੇਸ਼ ਆ, ਸਾਡਾ ਦੇਸ਼ ਹੀ ਇਹੋ ਜਿਹਾ ਹੋਣਾ ਵਾ ਵੀ ਸਾਡੇ ਦੇਸ਼ ਦੇ ਆਲੇ ਦੁਆਲੇ ਜਿਹੜੇ ਦੋ ਦੋ ਤਿੰਨ ਤਿੰਨ ਦੇਸ਼ ਹੋਣੇ ਆ ਨਾ, ਉਹਨਾਂ ਨੇ ਸਾਡੀ ਰਹਿਣੀ ਸਹਿਣੀ ਵੱਲ ਵੇਖ ਕੇ, ਸਾਡਾ ਖਾਣ ਪਾਣ ਵੇਖ ਕੇ ਤੇ ਉਹਨਾਂ ਨੇ ਵੀ ਸਿੱਖ ਬਣੇ ਹੋਣਾ। ਸੋ ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।